ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੀ ਬਗੀਚੀ ਦੇ ਵਿੱਚੋਂ ਲੱਗੇ ਸਬਜ਼ੀਆਂ ਜਾਂ ਫਲਾਂ ਦੇ ਵਿੱਚੋਂ ਆਪਾਂ ਗੱਲ ਕਰਾਂਗੇ ਇੱਕ ਬਹੁਤ ਹੀ ਵਧੀਆ ਕਿਸਮ ਦਾ ਫਲ, ਜਿਹਨੂੰ ਅਸੀਂ ਕਹਿੰਦੇ ਹਾਂ ਚਿੱਬੜ। ਚਿੱਬੜ ਆ ਜਿਹੜਾ ਉਹ ਰੇਤਲੇ ਇਲਾਕਿਆਂ ਦੇ ਵਿੱਚ, ਖੁਸ਼ਕੀ ਵਾਲੇ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਜਿਵੇਂ ਪੰਜਾਬ ਦੇ ਮੁਕਤਸਰ, ਅਬੋਹਰ ਹੋ ਗਿਆ, ਬਠਿੰਡਾ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ, ਮਾਨਸਾ ਹੋ ਗਿਆ, ਇੱਧਰ ਜਿਹੜੇ ਚਿੱਬੜ ਇਹ ਬਹੁਤ ਲੱਗਦੇ ਆ। ਰਾਜਸਥਾਨ ਹੋ ਗਿਆ, ਕਿਉਂਕਿ ਇਹ ਰੇਤਲੇ ਇਲਾਕੇ ਨੂੰ ਬਹੁਤ ਮੰਨਦਾ ਅਤੇ ਖੁਸ਼ਕ ਵਾਤਾਵਰਨ ਇਹਦੇ ਵਾਸਤੇ ਬਹੁਤ ਵਧੀਆ। ਦੇਖੋ ਚਿੱਬੜ ਲੱਗੇ ਹੋਏ ਆ, ਖੁਸ਼ਕੀ ਦੇ ਵਿੱਚ ਹੀ ਹੁੰਦਾ ਜ਼ਿਆਦਾ, ਪਾਣੀ ਦੀ ਇਹਨੂੰ ਬਹੁਤੀ ਲੋੜ ਨਹੀਂ ਹੁੰਦੀ। ਮੀਂਹ ਆਇਆ, ਜਿੰਨਾ ਕੁ ਇਹਨੂੰ ਪਾਣੀ ਚਾਹੀਦਾ ਉਹ ਇਹ ਸਟੋਰ ਕਰ ਲੈਂਦਾ ਅਤੇ ਫਿਰ ਉਹਦੇ ਨਾਲ ਆਪਣਾ ਇਹ ਟਾਈਮ ਪਾਸ ਕਰਦਾ ਰਹਿੰਦਾ। ਆਹ ਦੇਖੋ ਤੁਸੀਂ, ਜਦੋਂ ਚਿੱਬੜ ਬਹੁਤ ਸਾਰੇ ਪਏ ਹੁੰਦੇ ਆ, ਦੇਖੋ ਤੇ ਇਉਂ ਲੱਗਦਾ ਜਿਵੇਂ ਕਿਸੇ ਪੰਛੀ ਦੇ ਆਂਡੇ ਪਏ ਹੋਣ। ਇਹ ਛੋਟੇ ਆਕਾਰ ਦੇ ਚਿੱਬੜ ਆ, ਬਹੁਤ ਛੋਟਾ ਆਕਾਰ ਹੈ ਇਹਨਾਂ ਦਾ। ਇਸ ਤੋਂ ਵੱਡੇ ਆਕਾਰ ਦੇ ਚਿੱਬੜ ਵੀ ਹੈਗੇ ਆ। ਵੱਖ-ਵੱਖ ਆਕਾਰਾਂ ਦੇ ਵਿੱਚ ਸਾਨੂੰ ਚਿੱਬੜ ਮਿਲ ਜਾਂਦੇ ਆ। ਤੁਹਾਨੂੰ ਮੈਂ ਇੱਕ ਦੋ ਕਿਸਮਾਂ ਹੋਰ ਦਿਖਾਉਣੀ ਹੈ, ਮੇਰੇ ਕੋਲ ਹੈਗੀਆਂ ਚਿੱਬੜ ਦੀਆਂ। ਇਹ ਬਹੁਤ ਛੋਟਾ ਆਕਾਰ ਹੈ, ਇਹ ਚਿੱਬੜ ਦਾ ਉਸ ਤੋਂ ਵੱਡਾ ਆਕਾਰ ਆ। ਦੇਖੋ ਤੁਸੀਂ ਕਿੰਨੇ ਸੋਹਣੇ ਲੱਗਦੇ ਆ ਇਹ ਲੱਗੇ ਹੋਏ, ਔਰ ਇਹ ਸਾਡੇ ਵਾਸਤੇ ਬਹੁਤ ਫਾਇਦੇਮੰਦ ਹੁੰਦੇ ਆ। ਅਸੀਂ ਇਹਨੂੰ ਚਟਨੀ, ਸਲਾਦ, ਸਬਜ਼ੀ ਦੇ ਰੂਪ ਵਿੱਚ ਵਰਤ ਸਕਦੇ ਹਾਂ। ਦੇਖੋ ਮਿੱਟੀ ਪਰ ਲੱਗ ਜਾਂਦੀ ਹੈ ਥੋੜ੍ਹੀ, ਦੇਖੋ ਆਹ ਲੱਗਿਆ ਹੋਇਆ, ਆਹ ਲੱਗੇ ਹੋਏ ਆ ਚਿੱਬੜ। ਦੇਖੋ ਇਹ ਥੋੜ੍ਹੇ ਜਿਹੇ ਵੱਡੇ ਆਕਾਰ ਦੇ ਆ, ਜਿਹੜੇ ਹੁਣੇ ਦਿਖਾਏ ਸੀ ਉਹਨਾਂ ਨਾਲੋਂ ਛੋਟੇ ਆ, ਤੇ ਜਿਹੜੇ ਪਹਿਲਾਂ ਦੇਖੇ ਸੀ ਆਪਾਂ ਉਹਨਾਂ ਨਾਲੋਂ ਥੋੜ੍ਹੇ ਜਿਹੇ ਵੱਡੇ ਆਕਾਰ ਦੇ ਆ। ਇਹਨਾਂ ਦੀ ਖਾਸੀਅਤ ਇਹ ਹੁੰਦੀ ਹੈ ਕਿ ਜਿੱਥੇ ਵੀ ਬੀਜ ਡਿੱਗਦਾ ਇਹਨਾਂ ਦੇ ਆਪਣੇ ਆਪ ਉੱਗ ਆਉਂਦੇ ਆ। ਕੋਈ ਬਹੁਤੀ ਦੇਖਭਾਲ ਦੀ ਲੋੜ ਨਹੀਂ ਇਹਨਾਂ ਨੂੰ, ਕੋਈ ਬਹੁਤੀ ਇਹਦੀ ਕੇਅਰ ਨਹੀਂ ਕਰਨੀ ਪੈਂਦੀ, ਆਪਣੇ ਆਪ ਦੇਖੋ ਬਸ ਪਾਣੀ ਘੱਟ ਚਾਹੀਦਾ ਇਹਨਾਂ ਨੂੰ ਅਤੇ ਬਹੁਤ ਸਾਰਾ ਫਲ ਜਿਹੜਾ ਲੱਗਦਾ ਰਹਿੰਦਾ ਸਾਰਾ ਸਾਲ, ਲਗਭਗ ਸਾਰਾ ਸਾਲ ਲੱਗਦਾ ਰਹਿੰਦਾ। ਸਰਦੀਆਂ ਦੇ ਵਿੱਚ ਇਹ ਜਿਹੜੀਆਂ ਵੱਲਾਂ ਇਹਨਾਂ ਦੀਆਂ ਸੁੱਕ ਜਾਂਦੀਆਂ। ਅਤੇ ਅੱਗੇ ਮੈਂ ਥੋੜ੍ਹੇ ਜਿਹੇ ਇੱਕ ਵੱਡੇ ਕਿਸਮ ਦੇ ਹੁੰਦੇ ਆ, ਖੱਖੜੀ ਤੋਂ ਛੋਟੇ, ਉਹਨਾਂ ਨੂੰ ਅਸੀਂ ਰਾੜ ਚਿੱਬੜ ਕਹਿੰਦੇ ਹਾਂ, ਉਹ ਤੁਹਾਨੂੰ ਮੈਂ ਦਿਖਾਉਣੀ ਹੈ, ਲੱਗੇ ਹੋਏ ਆ ਮੇਰੇ ਕੋਲ। ਉਹ ਸਾਹਮਣੇ ਖੱਖੜੀ ਪਈ ਹੈ ਦੇਖੋ। ਇਹ ਜਿਹੜੇ ਚਿੱਬੜ ਆ ਦੇਖੋ, ਇਹ ਰਾੜ ਚਿੱਬੜ ਹੈ। ਇਹ ਥੋੜ੍ਹੇ ਜਿਹੇ ਵੱਡੇ ਆ ਸਾਈਜ਼ ਦੇ, ਥੋੜ੍ਹੇ ਜਿਹੇ ਮਿੱਠੇ ਹੁੰਦੇ ਆ, ਇਹ ਖੱਟੇ ਘੱਟ ਹੁੰਦੇ ਆ ਦੇਖੋ। ਅਤੇ ਇਹ ਚਿੱਬੜਾਂ ਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਬਹੁਤ ਜ਼ਿਆਦਾ ਵਿਟਾਮਿਨ ਸੀ ਜਿਹੜਾ ਹੋਣ ਕਰਕੇ ਇਹ ਸਾਡੀ ਸਕਿਨ ਵਾਸਤੇ, ਸਾਡੀ ਇਮਿਊਨਿਟੀ ਨੂੰ ਬੂਸਟ ਕਰਦੇ ਆ। ਜ਼ਿੰਕ ਦੀ ਮਾਤਰਾ ਇਹਨਾਂ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ, ਜਿਹਦੇ ਨਾਲ ਸਾਡੀਆਂ ਨਰਵਸ ਜਿਹੜੀਆਂ ਉਹ ਉਹਨਾਂ ਨੂੰ ਇਹ ਸਟਰੈਂਥ ਦਿੰਦੇ ਆ। ਅਤੇ ਇਹਨਾਂ ਵਿੱਚ ਮੈਗਨੀਸ਼ੀਅਮ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ, ਜਿਹਦੇ ਨਾਲ ਸਾਡੀ ਇਮਿਊਨਿਟੀ ਬੂਸਟ ਹੁੰਦੀ ਹੈ। ਜ਼ਿੰਕ ਨਾਲ ਵੀ ਸਾਡੀ ਇਮਿਊਨਿਟੀ ਬੂਸਟ ਹੁੰਦੀ ਹੈ ਔਰ ਇਹ ਜਿਹੜੇ ਸਾਡੇ ਬਲੱਡ ਦੇ ਵਿੱਚ ਜਿੰਨੇ ਵੀ ਟੌਕਸਿਨਸ ਹੈ, ਉਹਨਾਂ ਨੂੰ ਇਹ ਬਾਹਰ ਕੱਢਦੇ ਹੈ ਕਿਡਨੀਜ਼ ਦੇ ਥਰੂ। ਤਾਂ ਡਾਈਯੂਰੈਟਿਕ ਪ੍ਰੋਪਰਟੀਜ਼ ਵੀ ਹੁੰਦੀਆਂ ਇਹਨਾਂ ਵਿੱਚ, ਬਾਥਰੂਮ ਪਿਸ਼ਾਬ ਖੁੱਲ੍ਹ ਕੇ ਆਉਂਦਾ ਅਤੇ ਕਿਡਨੀਜ਼ ਆ ਜਿਹੜੇ ਉਹਨਾਂ ਨੂੰ ਇਹ ਸਟਰੈਂਥ ਦਿੰਦੇ ਆ। ਤਾਂ ਬਹੁਤ ਹੀ ਵਧੀਆ ਫਰੂਟ ਹੈ ਚਿੱਬੜ, ਇਹ ਸਾਨੂੰ ਆਪਣੀ ਬਗੀਚੀ ਦੇ ਵਿੱਚ ਲਾਉਣਾ ਚਾਹੀਦਾ। ਬਸ ਪਾਣੀ ਘੱਟ ਪਾਉਣਾ, ਹੋਰ ਕੁਝ ਨਹੀਂ ਕਰਨਾ। ਅਤੇ ਹਾਂ, ਇਹਨੂੰ ਅਸੀਂ ਫਰੂਟ ਦੇ ਤੌਰ 'ਤੇ ਖਾ ਸਕਦੇ ਹਾਂ, ਸਲਾਦ ਦੇ ਤੌਰ 'ਤੇ ਖਾ ਸਕਦੇ ਹਾਂ, ਇਹਨੂੰ ਅਸੀਂ ਇਹਦੀ ਸਬਜ਼ੀ ਬਣਾ ਸਕਦੇ ਹਾਂ। ਤਾਂ ਇਹ ਸੀ ਸਾਡਾ ਅੱਜ ਦਾ ਫਲ ਚਿੱਬੜ।